ਕਿੱਧਰ ਨੂੰ ਮੁੜਨਾ ਵਾ, ਬੰਦਾ ਐਂ ਦੇਖੇ ਜਾਂ ਐਂ ਮੂਹਰੇ ਦੇਖੇ।
ਮੈਂ ਤਾਂ ਦੇਖਦਾ ਸੀ, ਮੈਂ ਕਿਹਾ ਚੱਲ।
ਬਸ ਬਸ ਬਸ।
ਮੈਂ ਕਿਹਾ YouTube ਤੇ ਲਾਈਵ ਕਰਕੇ ਦੇਖਦੇ ਹਾਂ।
Okay,
ਨਾ ਹੁਣ ਗੇਮ ਆ, ਗੇਮ ਤੇ
YouTube ਨਹੀਂ ਵਾਇਲੇਸ਼ਨ ਕਰਦੀ, TikTok ਹੀ ਕਰਦੀ।
ਹੈ।
ਕਿਉਂ ਗਾਣੇ ਦਾ ਕੱਢਦੀ ਤਾਂ ਹੈਗੀ ਆ।
ਟਿਕਟ ਨਹੀਂ, ਗਾਣੇ ਦਾ ਤਾਂ ਕੱਢੂ।
YouTube ਨਹੀਂ ਕਰਦੀ because YouTube Shorts ਤੇ ਵੀ ਗਾਣੇ ਯੂਜ਼ ਕਰ ਸਕਦੇ ਨੇ।
ਨਹੀਂ, ਉਹ ਪੈਸੇ ਪੇ ਕਰਨੇ ਪੈਂਦੇ YouTube ਤੇ।
ਉਹ ਕਿਉਂ ਉਹ ਕੋਈ ਗੱਲ
ਆਹ ਤਾਂ ਉਧਰੋਂ ਦੂਜਾ ਕਰਨ।
ਆਹ ਦੇ ਇੱਥੋਂ ਲੈਣੀ ਆ।
ਹਾਂ।
ਹਾਂ, ਉੱਥੇ ਵਾ ਇੱਥੇ ਉਹ ਕਹਿੰਦਾ ਵਾ ਇੱਥੇ U-turn.
ਹਾਂ।
ਤੇ ਇੱਥੇ ਕਹਿੰਦਾ ਇਹ ਸੀ ਕਿ ਇੱਥੇ U-turn ਕਰ ਸਕਦੇ ਆ।
Where?
Right there. Look, you see the U-turn? The white thing.
U turn ਨਹੀਂ ਕਹਿੰਦਾ, ਉਹ ਕਹਿੰਦਾ ਇਧਰੋਂ ਮੁੜ ਸਕਦੇ ਆ। ਯੂ ਟਰਨ ਵਾਲਾ ਹੈਗਾ Sign.
ਹਾਂ, U-turn. ਹਾਂ, ਮੈਨੂੰ ਪਤਾ ਹੋਇਆ ਕਹਿੰਦਾ ਇੱਥੇ ਤੁਸੀਂ U-turn ਕਰ ਸਕਦੇ ਹੋ। Yellow car.
ਨਾਲ ਹੀ Email ਆ ਗਈ, ਦੇਖ ਲਾ।
ਨਹੀਂ ਨਹੀਂ।
ਵੀ ਉਹ Live ਹੋਇਆ।
Ow.
ਹਾਂ।
I saw it in my eyes. I'm like, I have to. That yellow car's right in front of us.
TikTok ਤੇ ਕਰ ਲਓ, ਉਹ ਤੇ ਗਾਣਿਆਂ ਕਰਕੇ ਕੱਢਤਾ ਨੇ ਇੱਥੇ।
ਹਾਂ, TikTok
ਨਹੀਂ ਨਹੀਂ, ਉਹ ਡਰਾਈਵ ਨਹੀਂ ਕਰ ਸਕਦੇ।
ਨਹੀਂ ਡਰਾਈਵਿੰਗ ਕਰਦੀ।
ਉਹ ਡਰਾਈਵ ਨਹੀਂ ਕਰ ਸਕਦੇ।
ਤੇਰੇ ਕੋਈ ਤਾਂ ਨਹੀਂ ਕਰਾਂਗੀ। ਹੁਣ ਆਪ ਆਪਣਾ yellow car again.
Ow. <laughs>
ਹੁਣ ਆਪ ਆਪਣਾ ਪਾਣੀ ਰਹਿ
Yellow car.
ਸਹੀ ਗੱਲ ਆ, ਅਸੀਂ ਬੋਲ ਵੀ ਨਹੀਂ ਸਕਦੇ ਭਲਾ। ਫਿਰ ਨਾ ਜਮਾ ਕਹਿੰਦਾ ਵੀ ਐਦਾਂ ਹੋਈ ਰਹੋ।
And I not
ਇੱਕ ਬੰਦਾ ਦੇਖ ਤੇ ਉਹ ਤਾਂ ਸਾਡਾ।